ਇਹ ਕੰਮ ਸੌਖਾ ਨਹੀਂਗਾ ਬਈ, ਉਹਦਾ ਕਿੱਡਾ ਹੌਸਲਾ ਚਾਹੀਦਾ ਵੀਡੀਓ ਬਣਾਉਣ ਨੂੰ। ਇੱਕ ਤਾਂ ਆਹ ਨਵਾਂ ਲਿਆ ਮੈਂ D J I ਦਾ ਗਿੰਬਲ, ਸਾਲਾ ਚਲਾਉਣਾ ਨਹੀਂ ਆਉਂਦਾ ਮੈਨੂੰ। ਇਹ ਕਦੇ ਕਿੱਧਰ ਨੂੰ ਮੁੜਦਾ, ਕਦੇ ਕਿੱਧਰ ਨੂੰ ਮੁੜਦਾ। ਮੈਂ ਕਿੱਧਰ ਨੂੰ ਮੁੜਦਾ, ਆਪ ਕਿੱਧਰ ਹੋਰ ਹੀ ਮੁੜੀ ਜਾਂਦਾ। ਆ ਬ੍ਰਿਜ ਚੈੱਕ ਕਰੋ, ਕਿੰਨੇ ਸੋਹਣੇ ਸੋਹਣੇ ਬ੍ਰਿਜ ਨੇ। ਓ ਮਾਈ ਗॉड, ਹੌਲੀ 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 ਮੁੜਨਾ ਪੈਣਾ ਇਹਨੂੰ। ਕਿੱਡਾ ਸੋਹਣਾ ਹਿਸਾਬ ਕਿਤਾਬ ਵਾਲੇ ਦਾ ਵਿੰਗਾ ਬੋਲਾ ਜਿਹਾ ਹੋਇਆ ਪਿਆ। ਬਣਾਉਣਾ ਕਿੱਧਰ ਨੂੰ ਆ, ਜਾਂਦਾ ਕਿੱਧਰ ਨੂੰ ਆ। ਇਹ ਕਿਆ ਬਾਤ, ਸੈੱਟ ਆ ਸੈੱਟ ਆ। ਯਾਰ ਮੈਂ ਬੜਾ ਅਨਕੰਫਰਟੇਬਲ ਹੋ ਰਿਹਾ, ਇੰਨਾ ਬੋਲਣ ਦਾ ਸਿਸਟਮ ਹੈ ਨਹੀਂ ਮੇਰਾ, ਪਰ ਮੈਂ ਟਰਾਈ ਕਰ ਰਿਹਾ ਫਿਰ ਵੀ। ਇਹ ਕੰਮ ਸੌਖਾ ਨਹੀਂਗਾ ਬਈ, ਜੋ ਮੂੰਹ ਚੋਂ ਬੋਲੀ ਜਾਓ। ਗਰਮੀ ਗਰਮੀ ਹੋ ਗਿਆ। ਮੈਂ ਕਦੋਂ ਦਾ ਸੋਚ ਰਿਹਾ ਕਰਦਾ ਬਣਾਉਣਾ, ਇਹ ਆ ਵੋ ਆ, ਬੜਾ ਔਖਾ, ਪਰ ਐਨੀਵੇ ਕਰਾਂਗੇ ਜ਼ਰੂਰ। ਜਿੱਡਾ ਮਰਜ਼ੀ ਔਖਾ ਕੰਮ, ਸ਼ੁਰੂ ਦੇ ਵਿੱਚ ਕੰਮ ਔਖਾ ਹੀ ਲੱਗਦਾ ਹੁੰਦਾ, ਹੌਲੀ ਹੌਲੀ ਕੰਮ ਸੈੱਟ ਹੋ ਜਾਂਦਾ ਹੁੰਦਾ। ਉਹਦਾ ਕਿੱਡਾ ਹੌਸਲਾ ਚਾਹੀਦਾ ਵੀਡੀਓ ਬਣਾਉਣ ਨੂੰ, ਇਹ ਕੋਈ ਸੌਖੀ ਗੱਲ ਨਹੀਂ ਇਹ। ਇਹ ਹੁਣ ਮੈਂ ਹੈਗਾ hongkong ਦੀ ਸਟਰੀਟ ਤੇ। ਇੱਥੇ ਬਹੁਤ ਵੱਡੀ ਮਾਰਕੀਟ ਹੈ। ਇੱਥੇ ਮੱਛੀਆਂ, ਕੇਚੂਏ, ਕੋਕਰੋਚ, ਸੱਪ ਸਲੂਣੀਆਂ, ਸਾਰਾ ਕੁਝ ਮਿਲਦਾ ਇੱਥੇ। ਬੜਾ ਸੋਹਣਾ ਸੋਹਣਾ ਸਮਾਨ ਮਿਲਦਾ, ਮੈਂ ਦਿਖਾਉਣਾ ਤੁਹਾਨੂੰ।
ਇਹ ਛੋਟੇ ਛੋਟੇ ਪਲਾਸਟਿਕ ਦੇ ਥੈਲੇ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਡਾਲਰ ਦੀਆਂ ਮੱਛੀਆਂ, ਵਿੱਚ ਘਾਹ ਘੂ, ਨਾਲ ਹੀ ਟੈਂਕ ਦੇ ਵਿੱਚ ਬੜੀਆਂ ਸੋਹਣੀਆਂ। ਇਹ ਸਾਰੀ ਮਾਰਕੀਟ ਦੇ ਵਿੱਚ ਨਾ ਇੱਦਾਂ ਦੇ ਥੈਲੇ ਲਟਕਾਏ ਮਿਲ ਜਾਣਗੇ। ਨਾਲ ਹੀ ਆ ਖਾਣਾ ਪਿਆ ਇਹਨਾਂ ਦਾ, ਆ ਕੀੜੇ ਮਕੌੜਿਆਂ ਦੀ ਦੁਕਾਨ ਵੀ ਨਾਲ ਹੀ ਆ। ਤੇ ਆ ਗਈਆਂ ਫੇਰ ਰੰਗ ਬਰੰਗੀਆਂ ਤੇ ਰੰਗ ਬਰੰਗੇ ਘਾਹ ਐਕੁਏਰੀਅਮ ਨੂੰ ਸਜਾਉਣ ਲਈ। ਬੜੇ ਵਧੀਆ ਵਧੀਆ ਸੋਹਣੇ ਸੋਹਣੇ ਐਕੁਏਰੀਅਮ ਬਣਾਉਂਦੇ ਆ ਲੋਕ ਇੱਥੇ। ਮੈਂ ਵੀ ਬਣਾ ਬਣਾ ਕੇ ਰੱਖਿਆ ਸੀਗਾ, ਬੜਾ ਵਧੀਆ। ਇਹ hongkong ਦੀ ਇੱਕ ਇਤਿਹਾਸਿਕ ਸਟਰੀਟ ਆ। ਉੱਨੀ ਸੌ ਸੱਤਰ ਦੇ ਵਿੱਚ ਇੱਥੇ ਫੈਰੀ ਵਾਲੇ ਖੁੱਲ੍ਹੇ ਸਮਾਨ ਹੇਠ ਮੱਛੀਆਂ ਵੇਚਦੇ ਹੁੰਦੇ ਸੀਗੇ, ਜੋ ਸਮੇਂ ਦੇ ਨਾਲ ਅੱਜ ਇੱਦਾਂ ਦੀ ਰੰਗ ਬਰੰਗੀ ਲੱਗਦੀ ਆ। hongkong ਦੇ ਲੋਕ ਗੋਲਡ ਫਿਸ਼ ਨੂੰ ਰੱਖਣਾ ਬਹੁਤ ਪਸੰਦ ਕਰਦੇ ਆ। ਉਹ ਮੰਨਦੇ ਆ ਵੀ ਇਹ ਇਹ ਚੰਗੀ ਕਿਸਮਤ ਅਤੇ ਮਨੀ ਨੂੰ ਅਟਰੈਕਟ ਕਰਦੀ ਆ। ਇੱਥੇ ਦੇ ਲੋਕ ਗੋਲਡ ਫਿਸ਼ ਨੂੰ ਜਿਉਂਦੀ ਜਾਗਦੀ ਫੋਂਗਸੋਈ ਮੰਨਦੇ ਆ।
ਇੱਦਾਂ ਦੀਆਂ ਰੰਗ ਬਰੰਗੀਆਂ ਮੱਛੀਆਂ, ਸੜਕਾਂ, ਖਾਣੇ ਪੀਣੇ ਦੇਖਣ ਲਈ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ। Love you all.